ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਮੇਰੇ ਨਾਲ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜੇ ਨੇ। ਅੱਜ ਅਹਿਮ ਵਿਸ਼ਿਆਂ ਤੇ ਗੱਲਬਾਤ ਕਰਾਂਗੇ, ਖਾਸ ਕਰਕੇ ਪੰਜਾਬ ਨੂੰ ਲੈ ਕੇ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਦੀਆਂ ਸਰਗਰਮੀਆਂ, ਖਾਸ ਕਰਕੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਜੋ ਧਰਮ ਪਰਿਵਰਤਨ ਨੂੰ ਲੈ ਕੇ ਬਿਆਨ ਆਇਆ ਕਿ ਹੁਣ RSS ਧਰਮ ਪਰਿਵਰਤਨ ਨੂੰ ਲੈ ਕੇ ਸਿੱਖਾਂ ਲਈ ਕੰਮ ਕਰੇਗੀ, ਇਸ ਦੇ ਮਾਇਨੇ ਕੀ ਨੇ, ਔਰ ਪਟਿਆਲਾ ਦੇ ਵਿੱਚ ਇੱਕ ਹੋਈ BJP ਦੀ ਰੈਲੀ ਨੂੰ ਲੈ ਕੇ ਵੀ ਗੱਲ ਕਰਾਂਗੇ, ਉਹਦੇ ਮਾਇਨੇ ਕੀ ਨੇ ਪੰਜਾਬ ਦੀ ਸਿਆਸਤ ਦੇ ਪ੍ਰਸੰਗ 'ਚ। ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਤਾਂ ਰਵਨੀਤ ਬਿੱਟੂ ਜਿਹੜੇ ਕਿ ਕਿਸੇ ਨਾ ਕਿਸੇ ਬਿਆਨ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ, ਇਸ ਵਾਰ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ, ਕੀ ਉਹਨਾਂ ਦਾ ਨਿੱਜੀ ਬਿਆਨ ਹੈ ਜਾਂ ਫਿਰ RSS ਨੇ ਜਾਂ BJP ਨੇ ਤਿਆਰੀ ਕਰ ਲਈ ਹੈ ਪੰਜਾਬ ਦੇ ਵਿੱਚ ਸਿੱਖ ਧਰਮ ਨੂੰ, ਖਾਸ ਕਰਕੇ ਸਿੱਖ ਭਾਈਚਾਰੇ ਨੂੰ ਧਿਆਨ 'ਚ ਰੱਖ ਕੇ ਸਿਆਸਤ ਕਰਨ ਦੀ?
ਦੇਖੋ, ਅਸਲ ਦੇ ਵਿੱਚ ਸੰਦੀਪ ਕਿ BJP ਦੇ ਵਿੱਚ ਸੈਂਟਰ ਦੇ ਵਿੱਚ ਬਣੀ ਨੂੰ ਕਰੀਬ 11 ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ, ਤੇ ਜਦੋਂ ਵੀ 15 ਅਗਸਤ ਦਾ 26 ਜਨਵਰੀ ਦੇ ਮੌਕੇ ਕਦੀ ਵੀ RSS ਦਾ ਜਿਹੜਾ ਜ਼ਿਕਰ ਵਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਉਸ ਇਤਿਹਾਸਕ ਮੰਚ ਤੇ ਜਿਹੜਾ ਵਾ ਉਹ ਨਹੀਂ ਕੀਤਾ ਗਿਆ। ਹੁਣ ਸਵਾਲ ਹੈ ਕਿ ਜਿਹੜਾ ਇਸ ਵਾਰ ਜਿਹੜਾ ਮੰਚ ਤੋਂ ਉਹਨਾਂ ਨੇ RSS ਦੀ ਪ੍ਰਸ਼ੰਸਾ ਕੀਤੀ ਹੈਗੀ ਹੈ, ਜਿਸ ਦੇ ਚੱਲਦਿਆਂ ਜਿਹੜੀ ਉਹ ਵੱਡੀ ਜਿਹੜੀ ਗੱਲ ਕੀਤੀ ਗਈ ਹੈਗੀ ਆ ਇਸ ਮਸਲੇ ਦੇ ਵਿੱਚ ਕਿ RSS ਦੀ ਜਿਹੜੀ ਬਹੁਤ ਜਿਹੜੇ ਨੇ ਕੰਮ ਕੀਤੇ ਹੈਗੇ ਨੇ, ਉਸ ਮੁਤਲਕ ਹੀ ਜਿਹੜਾ ਵਾ ਜਿਹੜੇ ਨੇ ਰਵਨੀਤ ਸਿੰਘ ਬਿੱਟੂ ਜਿਹੜੇ ਕੇਂਦਰੀ ਮੰਤਰੀ ਆ, ਉਹਨਾਂ ਨੇ ਜਿਹੜੀ ਇਸ ਤੇ ਜਿਹੜੀ ਚਰਚਾ ਕੀਤੀ ਹੈਗੀ ਆ, ਔਰ ਸਭ ਤੋਂ ਵੱਡੀ ਹੈ ਕਿ ਸਿੱਖੀ ਨੂੰ ਲੈ ਕੇ ਜਿਹੜੀ ਗੱਲ ਕੀਤੀ ਹੈਗੀ ਆ, ਉਹਨੂੰ ਲੈ ਕੇ ਜਿਹੜੀ ਆ ਵੱਡੀ ਜਿਹੜਾ ਉਹਦਾ ਬਿਆਨ ਵਾ ਉਹ ਚਰਚਾ ਦਾ ਕਾਰਨ ਬਣ ਚੁੱਕਾ ਹੈਗਾ। ਬਿਆਨ ਇਹ ਹੈ ਕਿ ਪੰਜਾਬ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਹੜਾ ਵਾ ਉਹ ਧਰਮ ਪਰਿਵਰਤਨ ਹੋ ਰਿਹਾ ਵਾ, ਪਰ ਉਹਨਾਂ ਨੇ ਸਵਾਲ ਇਹ ਹੈ ਕਿ ਜਿਹੜਾ ਅੱਜ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਜਿਹੜੇ ਸਿੱਖ ਜਿਹੜੇ ਨੇ ਉਹ ਈਸਾਈ ਬਣਦੇ ਜਾ ਰਹੇ ਨੇ, ਉਹਨਾਂ ਨੂੰ ਮੁੜ ਅਗਲੇ 5 ਸਾਲਾਂ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਕੀ ਨਾ ਇਹਨਾਂ ਨੂੰ ਧਰਮ ਪਰਿਵਰਤਨ ਜਿਹੜਾ ਉਹਨਾਂ ਦਾ ਫਿਰ ਸਿੱਖਾਂ ਜਿਹੜਾ ਵਾ ਉਹ ਜਿਹੜਾ ਕਨਵਰਟ ਕੀਤਾ ਜਾਊ, ਮੁੜ ਉਹਨਾਂ ਨੂੰ ਮਤਲਬ ਸਿੱਖ ਧਰਮ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਾਊਗਾ ਜਿਹੜੇ ਸਿੱਖ ਧਰਮ ਛੱਡ ਕੇ ਈਸਾਈ ਬਣ ਚੁੱਕੇ ਨੇ।
ਜੀ
ਹੁਣ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਇਹ ਵਾਲਾ ਤੌਂਖਲਾ ਵਾ ਮੰਨਿਆ ਜਾ ਸਕਦਾ ਜਾਇਜ਼ ਆ, ਪਰ ਕੀ ਪੰਜਾਬ ਦੇ ਵਿੱਚ ਸਿਰਫ ਜਿਹੜੇ ਸਿੱਖ ਉਹੀ ਈਸਾਈ ਬਣੇ ਨੇ? ਕੀ ਪੰਜਾਬ ਦੇ ਵਿੱਚ ਜਿਹੜੇ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਨੇ, ਖਾਸ ਕਰਕੇ ਦਲਿਤ ਭਾਈਚਾਰਾ, ਉਹ ਈਸਾਈ ਨਹੀਂ ਬਣੇ? ਖਾਸ ਕਰਕੇ ਸਿਰਫ ਤੋਂ ਸਿਰਫ ਅਗਰ ਜਿਹੜੀ ਗੱਲ ਕੀਤੀ ਜਾਵੇ ਦੁਆਬੇ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਵਿੱਚ ਜੇ ਸਭ ਤੋਂ ਵੱਡੀਆਂ ਜਿਹੜੀਆਂ ਚਰਚਾਂ ਵਾ, ਚਾਹੇ ਪੋਜੇਵਾਲ ਵਾਲੀ ਚਰਚ ਹੋਵੇ, ਚਾਹੇ ਅੰਕੁਰ ਨਰੂਲਾ ਦੀ ਹੋਵੇ, ਚਾਹੇ ਬਜਿੰਦਰ ਸਿੰਘ ਦੀ ਹੋਵੇ, ਉਹ ਜਿਹੜੀਆਂ ਨੇ ਸਭ ਤੋਂ ਵੱਡੀਆਂ ਜਿਹੜੀਆਂ ਚਰਚਾ ਵਾ ਉਹ ਜਿਹੜੀਆਂ ਇਹਨਾਂ ਦੇ ਗਿਰਜਾ ਘਰ ਉਹ ਸਿਰਫ ਦੁਆਬੇ ਦੇ ਵਿੱਚ ਪਾਰਟੀਕੂਲਰ ਆਪਾਂ ਜਲੰਧਰ ਦੀ ਗੱਲ ਕੀਤੀ ਜਾਵੇ ਤੇ ਉੱਥੇ ਬਹੁਤ ਸਾਰੇ ਜਿਹੜੇ ਸਿਰਫ ਸਿੱਖ ਨਹੀਂ ਬਾਕੀ ਜਿਹੜੇ ਭਾਈਚਾਰੇ ਦੇ ਲੋਕ ਆ ਉਹ ਵੀ ਈਸਾਈ ਬਣੇ ਹੈਗੇ ਨੇ।
ਜੀ
ਖਾਸ ਕਰਕੇ ਕਿ ਹਿੰਦੂਆਂ ਦੇ ਵਿੱਚ ਦਲਿਤ ਭਾਈਚਾਰਾ ਵੀ ਹੈ, ਹਿੰਦੂ ਵੀ ਨੇ ਬਹੁਤ ਸਾਰੇ, ਪਰ ਜਿਹੜੀ ਟਿੱਪਣੀ ਕੀਤੀ ਰਵਨੀਤ ਸਿੰਘ ਬਿੱਟੂ ਵੀ ਸਿੱਖ ਸਿੱਖਾਂ ਨੂੰ ਜਿਹੜਾ ਵਾ ਮੁੜ ਤੋਂ ਸ਼ਾਮਲ, ਮੁੜ ਤੋਂ ਉਹਨਾਂ ਦਾ ਜਿਹੜਾ ਧਰਮ ਪਰਿਵਰਤਨ ਜਿਹੜਾ ਈਸਾਈ ਬਣੇ, ਫਿਰ ਸਿੱਖ ਉਹਨਾਂ ਨੂੰ ਸ਼ਾਮਲ ਕੀਤਾ ਜਾਊਗਾ। ਅਗਲੇ 5 ਸਾਲ ਦਾ ਟੀਚਾ ਲੈ ਕੇ ਚੱਲ ਰਹੇ ਨੇ। ਪਰ ਪੰਜਾਬ ਦੇ ਵਿੱਚ ਜੇ ਤੁਸੀਂ ਹਵਾਲਾ ਦਿੱਤਾ ਕਿ ਮਾਓਵਾਦੀ ਅਸੀਂ ਖਤਮ ਕੀਤੇ, ਤੇ ਫਿਰ ਪੰਜਾਬ ਦੇ ਵਿੱਚ ਇਹ ਗੱਲ ਉੱਠਣੀ ਚਾਹੀਦੀ, ਹੋਣੀ ਚਾਹੀਦੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਧਰਮ ਛੱਡਿਆ, ਚਾਹੇ ਉਹ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਚਾਹੇ ਉਹ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੂੰ ਮੁੜ ਤੋਂ ਉਹਨਾਂ ਦੇ ਧਰਮ ਵਿੱਚ ਲਿਆਂਦਾ ਜਾਊਗਾ, ਵਾਪਸ ਲਿਆਂਦਾ ਜਾਊਗਾ। ਪਰ ਸਿੱਖਾਂ ਨੂੰ ਲੈ ਕੇ, ਕਿਉਂਕਿ ਬੀਜੇਪੀ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਅਗਰ ਸਿਆਸਤ ਕਰਨੀ ਹੈ ਤੇ ਸਿੱਖ ਸਿਆਸਤ ਨੂੰ ਮਾਈਨਸ ਕਰਕੇ ਨਹੀਂ ਦੇਖਿਆ ਜਾ ਸਕਦਾ। ਇਹ ਜਿਹੜੀ ਟਿੱਪਣੀ ਉਸ ਸਮੇਂ ਆਈ ਆ, ਕਿਉਂਕਿ ਉਹਨਾਂ ਨੇ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਤੇ ਵੀ ਲਾਉਣਾ ਸੀ, ਉਹਨਾਂ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਲਾਉਣਾ ਸੀ ਕਿ ਕੰਮ ਤੇ ਸ਼੍ਰੋਮਣੀ ਅਕਾਲੀ ਦਲ ਦਾ ਸੀ, ਕੰਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀ। ਉਹਨਾਂ ਨੇ ਇਸ ਤੇ ਗੱਲ ਨਹੀਂ ਕੀਤੀ। ਹਾਲਾਂਕਿ ਬੜੀ ਵਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਪਹਿਲਾਂ ਮਾਝੇ ਦੇ ਵਿੱਚ ਵੀ, ਕਿਉਂਕਿ ਮਾਝਾ ਵੀ ਬਹੁਤ ਪ੍ਰਭਾਵਿਤ ਹੈਗਾ, ਸ਼੍ਰੋਮਣੀ ਕਮੇਟੀ ਵੀ ਆਏ ਬਗਾਏ ਗੱਲ ਕਰਦੀ ਰਹੀ ਹੈ ਕਿ ਜਿਹੜੇ ਧਰਮ ਪਰਿਵਰਤਨ ਨਹੀਂ ਹੋਣਾ ਚਾਹੀਦਾ ਹੈਗਾ, ਕਿਉਂਕਿ ਖਾਸ ਕਰਕੇ ਜਿਹੜਾ ਸਿੱਖ ਭਾਈਚਾਰਾ ਵਾ ਉਹਨਾਂ ਨੂੰ ਤਾਂ ਬਿਲਕੁਲ ਹੀ ਦੂਜੇ ਧਰਮ ਜਿਹੜਾ ਵਾ ਉਹ ਨਹੀਂ ਜਾਣਾ ਚਾਹੀਦਾ ਹੈਗਾ।
ਜੀ
ਪਰ ਕਿਉਂਕਿ ਧਰਮ ਹਰ ਇੱਕ ਦੀ ਆਪਣੀ ਨਿੱਜਤਾ ਵਾ, ਕਿਸੇ ਨੂੰ ਕੋਈ ਰੋਕਿਆ ਤੇ ਨਹੀਂ ਜਾ ਸਕਦਾ ਗਾ। ਪਰ ਕਿਉਂ ਧਰਮ ਛੱਡ ਕੇ ਬੰਦਾ ਦੂਜੇ ਧਰਮ ਵਿੱਚ ਜਿਹੜਾ ਸ਼ਾਮਲ ਹੋ ਰਿਹਾ, ਉਹ ਆਪਣੇ ਆਪ 'ਚ ਇੱਕ ਚਰਚਾ ਦਾ ਵਿਸ਼ਾ ਹੈਗਾ। ਹੁਣ ਸਵਾਲ ਇਸ ਮਸਲੇ ਜਿਹੜੀ ਰਵਨੀਤ ਸਿੰਘ ਬਿੱਟੂ ਹੋਣਾ ਦੀ ਜਿਹੜੀ ਸਟੇਟਮੈਂਟ ਇਸ ਮੌਕੇ ਆਈ ਆ, ਉਹਨੂੰ ਲੈ ਕੇ ਹਾਲਾਂਕਿ ਅਕਾਲੀ ਦਲ ਕੀ ਆਪਣਾ ਪੱਖ ਦਿੰਦਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਦਲੀਲਾਂ ਦਿੰਦੀ ਆ, ਪਰ ਇਹ ਇੱਕ ਸਵਾਲ ਹੈ ਕਿ ਇਹ ਨਹੀਂ ਪਾਰਟੀਕੂਲਰ ਇੱਕ ਕਾਸਟ ਨਹੀਂ ਹੋਣੀ ਚਾਹੀਦੀ, ਇੱਕ ਧਰਮ ਨਹੀਂ ਹੋਣਾ ਚਾਹੀਦਾ ਕਿ ਸਿੱਖੀ ਹੀ ਜਿਹੜੀ ਆ ਉਹ ਈਸਾਈ ਬਣਦੇ ਜਾ ਰਹੇ ਨੇ।
ਜੀ।
ਦੂਜੇ ਧਰਮ ਬਹੁਤ ਦਬਾਬੇ ਤੇ ਕਿ ਘੱਟੋ ਘੱਟ ਬੀਜੇਪੀ ਨੂੰ, ਕਿਉਂਕਿ ਬੀਜੇਪੀ ਜਿਹੜੀ ਆ ਉਹਦੀ ਇੱਕ RSS ਆ, ਉਹਨਾਂ ਨੂੰ ਪਤਾ ਹੈਗਾ, ਉਹ ਚੱਪੇ ਚੱਪੇ ਪੰਜਾਬ ਦੇ ਪੂਰੇ ਦੇਸ਼ ਦੇ ਚੱਪੇ ਚੱਪੇ ਪਿੰਡਾਂ ਬਾਰੇ ਉਹਨਾਂ ਨੂੰ ਪਤਾ ਹੈਗਾ। ਉਹਨਾਂ ਨੂੰ ਪਤਾ ਕਿ ਪੰਜਾਬ 'ਚ ਕਿੰਨੇ ਲੋਕ ਕਨਵਰਟ ਹੋਏ ਨੇ, ਕਿਹੜੇ ਕਿਹੜੇ ਧਰਮ ਨਾਲ, ਕਿਹੜੇ ਕਿਹੜੇ ਧਰਮ ਦੇ ਵਿੱਚ ਹਿੰਦੂ ਭਾਈਚਾਰੇ ਦੇ ਵਿੱਚੋਂ ਜਿਹੜੇ ਵੀ ਉਹ ਜਿਹੜਾ ਵਾ ਉਹ ਦਲਿਤ ਭਾਈਚਾਰਾ ਕਿੰਨਾ ਕਨਵਰਟ ਹੋਇਆ, ਜਾਂ ਹਿੰਦੂ ਭਾਈਚਾਰਾ ਜਾਂ ਖੱਤਰੀ ਭਾਈਚਾਰਾ ਜਾਂ ਸਿੱਖ ਭਾਈਚਾਰਾ, ਇਹ ਸਾਰੀਆਂ ਚੀਜ਼ਾਂ ਬਾਹਰ ਤੇ ਆਉਣੀਆਂ ਚਾਹੀਦੀਆਂ ਨੇ ਕਿ ਕਿੰਨਾ ਲੋਕਾਂ ਨੇ ਆਪਣਾ ਜਿਹੜਾ ਧਰਮ ਆ ਉਹ ਬਦਲਿਆ ਗਿਆ।
ਇੱਕ ਗੱਲ ਹੋਰ ਹੈ, ਜਿਹੜੀ ਧਰਮ ਨੂੰ ਲੈ ਕੇ ਸਿਆਸਤ ਹੁੰਦੀ ਹੈ, ਕਿਸੇ ਪਾਰਟੀਕੂਲਰ ਧਰਮ ਨੂੰ ਲੈ ਕੇ ਤਾਂ ਬਿਲਕੁਲ ਨਹੀਂ ਹੋਣੀ ਚਾਹੀਦੀ। ਸਾਂਝੀਵਾਲਤਾ ਦਾ ਸੰਦੇਸ਼ ਤਾਂ ਇਸ ਧਰਤੀ ਤੇ ਹੈ। ਜੇ ਬੀਜੇਪੀ ਕਰਨਾ ਵੀ ਚਾਹੁੰਦੀ ਹੈ, ਪਰ ਉਸ ਤੋਂ ਪਹਿਲਾਂ ਤਾਂ ਵੱਡੇ ਮਸਲੇ ਸਿੱਖਾਂ ਦੇ ਖੜੇ ਨੇ, ਉਹਨਾਂ ਨੂੰ ਲੈ ਕੇ ਤੇ ਹੱਲ ਹੋਇਆ ਨਹੀਂ। ਹਾਲਾਂਕਿ ਬਹੁਤ ਸਾਰੇ ਕੀਤੇ ਗਏ ਵਾਅਦਿਆਂ ਤੋਂ ਬੀਜੇਪੀ ਨੇ ਯੂ ਟਰਨ ਲਏ ਨੇ, ਮੁੱਕਰੀ ਹੈ ਬੀਜੇਪੀ, ਸੰਸਦ ਦੇ ਅੰਦਰ ਹੋਵੇ ਜਾਂ ਬਾਹਰ ਹੋਵੇ। ਕੀ ਉਹਨਾਂ ਨੂੰ ਨਾਲ ਉਹ ਚੁਣੌਤੀ ਨਹੀਂ ਹੈ ਕਿ ਇਹ ਮੁੱਦਾ ਜ਼ਿਆਦਾ ਵੱਡਾ ਹੋ ਗਿਆ ਧਰਮ ਦੀ ਰਖਵਾਲੀ ਕਰਨ ਵਾਲਾ, ਜਾਂ ਫਿਰ ਸਿੱਖਾਂ ਦੇ ਆਲਰੇਡੀ ਜਿਹੜੇ ਵੱਡੇ ਮਸਲੇ ਪਹਿਲਾਂ ਹੀ ਸਾਹਮਣੇ ਨੇ, ਉਹ ਹੱਲ ਕਰਨ ਦੀ ਗੱਲ ਕਦੋਂ ਹੋਏਗੀ?
ਤੁਸੀਂ ਸਿੱਖਾਂ ਦੇ ਛੱਡੋ, ਪੰਜਾਬ ਦੇ ਬਹੁਤ ਸਾਰੇ ਮਸਲੇ ਨੇ ਜਿਹੜੇ ਅਗਰ ਬੀਜੇਪੀ ਰਵਨੀਤ ਸਿੰਘ ਬਿੱਟੂ ਦੇ ਮਨ ਦੇ ਵਿੱਚ ਇੱਛਾ ਹੋਊਗੀ, ਹਰ ਇੱਕ ਪੋਲੀਟੀਸ਼ੀਅਨ ਦੀ ਇੱਛਾ ਹੁੰਦੀ ਹੈ ਕਿ ਉਹ MP ਬਣ ਜਾਏ, ਉਹ ਮੰਤਰੀ ਬਣ ਜਾਏ, ਉਹ ਕਿਸੇ ਸੂਬੇ ਦਾ ਮੁੱਖ ਮੰਤਰੀ ਬਣ ਜਾਏ। ਆਪਾਂ ਮੰਨ ਕੇ ਚੱਲਦੇ ਕਿ ਰਵਨੀਤ ਸਿੰਘ ਬਿੱਟੂ ਦੀ ਅਗਰ ਸੂਬੇ ਦਾ ਮੁੱਖ ਮੰਤਰੀ ਬਣਨ ਦੀ ਇੱਛਾ, ਤੇ ਹਰ ਇੱਕ ਦੀ ਇੱਛਾ ਹੋਣੀ ਚਾਹੀਦੀ ਹੈ। ਫਿਰ ਗੱਲ ਸਿੱਖੀ ਦੀ ਨਹੀਂ ਹੋਣੀ ਚਾਹੀਦੀ, ਗੱਲ ਪੰਜਾਬੀਅਤ ਦੀ ਹੋਣੀ ਚਾਹੀਦੀ ਹੈ, ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ। ਰਵਨੀਤ ਸਿੰਘ ਬਿੱਟੂ ਹੋਣਾ ਨੂੰ ਪੰਜਾਬ ਤੇ ਫੋਕਸ ਕਰਨਾ ਪਊਗਾ, ਪੰਜਾਬੀਅਤ ਤੇ ਫੋਕਸ ਕਰਨਾ ਪਊਗਾ, ਇਕੱਲਾ ਸਿੱਖੀ ਤੇ ਫੋਕਸ ਜਿਹੜਾ ਕਰ ਰਹੇ ਨੇ ਹੋ ਸਕਦਾ ਉਹਨਾਂ ਦੀ ਚਿੰਤਾ ਜਾਇਜ਼ ਹੋਵੇ ਕਿ ਸਿੱਖ ਧਰਮ ਜਿਹੜਾ ਛੱਡ ਕੇ ਈਸਾਈ ਬਣਦਾ ਜਾ ਰਿਹਾ, ਪਰ ਦੂਜੇ ਧਰਮ ਦੇ ਲੋਕ ਵੀ ਜਾ ਰਹੇ ਨੇ, ਖਾਸ ਕਰਕੇ ਹਿੰਦੂ ਭਾਈਚਾਰੇ ਦੇ ਵਿੱਚ, ਕਿਉਂਕਿ ਇੱਕ ਤੇ ਮੋਟੇ ਰੂਪ ਦੇ ਵਿੱਚ ਆ ਕਿ ਜਿਹੜਾ ਹਿੰਦੂ ਦਲਿਤ ਆ ਉਹ ਬਾਈ ਬਰਥ ਹੀ ਉਹ ਹਿੰਦੂ ਆ, ਠੀਕ ਹੈ ਜੀ। ਤੇ ਉਹ ਇਸ ਕਰਕੇ ਉਹਨਾਂ ਵੱਲ ਵੀ ਉਹਨਾਂ ਨੂੰ ਚਿੰਤਾ ਕਰਨੀ ਚਾਹੀਦੀ ਹੈ ਰਵਨੀਤ ਸਿੰਘ ਬਿੱਟੂ। ਤੇ ਜੇ ਤੁਸੀਂ ਵਾਕਈ ਪੰਜਾਬ ਦੇ ਹਮਾਇਤੀ ਜਾਂ ਪੰਜਾਬ ਦੇ ਦਰਦੀ ਹੋ ਤੇ ਤੁਹਾਨੂੰ ਪੰਜਾਬੀਅਤ ਦੀ ਗੱਲ ਕਰਨੀ ਪਏਗੀ। ਪੰਜਾਬ ਦੇ ਬਹੁਤ ਸਾਰੇ ਮਸਲੇ ਨੇ, ਚਾਹੇ ਕੌਮ ਦੇ ਮਸਲੇ ਨੇ, ਚਾਹੇ ਸਟੇਟ ਦੇ ਮਸਲੇ, ਉਹ ਤੁਹਾਡੀ ਪਿਛਲੇ 11 ਸਾਲ ਤੋਂ ਸੈਂਟਰ ਦੇ ਵਿੱਚ ਵਜ਼ਾਰਤ ਆ, ਉਹ ਮਸਲੇ ਪੂਰੇ ਹੋਣੇ ਚਾਹੀਦੇ ਨੇ।
ਜੀ
ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੋਣਾ ਚਾਹੀਦਾ ਜਾਂ ਪੰਜਾਬ ਦੇ ਜਿਹੜੇ ਭੱਖ ਦੇ ਮਸਲੇ ਉਹ ਜਿਹੜੇ ਹੱਲ ਕਰਨੇ ਚਾਹੀਦੇ ਹੈਗੇ ਨੇ। ਪਰ ਉਹ ਦੇਖੋ ਰਵਨੀਤ ਸਿੰਘ ਬਿੱਟੂ ਨੇ ਜਿਹੜਾ ਹਵਾਲਾ ਦਿੱਤਾ, ਕਹਿੰਦੇ ਕਿ RSS ਪੈਸੇ ਜਿਹੜੇ ਇਕੱਠੇ ਕਰਕੇ ਜਿਹੜਾ ਆਪਣਾ ਬਜਟ ਆ ਉਹ ਜਿਹੜੇ ਉਹਨਾਂ ਨੇ ਜਿਵੇਂ ਮਾਓਵਾਦੀ ਸੀ ਉਹਨਾਂ ਤੇ ਰੋਕਿਆ ਸੀ, ਉਸੇ ਤਰ੍ਹਾਂ ਉਹਨਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੀ ਉਹ ਸਟੇਟਮੈਂਟ ਅਗਰ ਜਿਹੜੀ ਪੜ੍ਹੀ ਜਾਵੇ ਤਾਂ ਉਹਦੇ 'ਚ ਮੋਟੇ ਰੂਪ ਦੇ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ, ਉਹਦੇ 'ਚ ਜਿਹੜੀ ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਕਾਫੀ ਹੋ ਰਹੀ ਆ, ਉਹਦੇ 'ਚ ਉਹਨਾਂ ਇਹੀ ਲਿਖਿਆ ਖਾਸ ਕਰਕੇ ਜਿਹੜਾ ਕਿ ਪਹਿਲਾਂ ਪੰਜਾਬ ਦੀ RSS ਪੈਸਾ ਇਕੱਠਾ ਕਰਕੇ ਮਾਓਵਾਦੀਆਂ ਨੂੰ ਖਤਮ ਕਰਨ ਲਈ ਭੇਜਦੀ ਸੀ, ਹੁਣ ਮਾਓਵਾਦੀ ਖਤਮ ਹੋ ਗਏ ਨੇ ਤਾਂ RSS ਨੇ ਹੁਣ ਜ਼ਿੰਮੇਵਾਰੀ ਲਈ ਹੈ ਕਿ ਹੁਣ ਉਹ ਸਾਰਾ ਪੈਸਾ ਪੰਜਾਬ ਵਿੱਚ ਹੀ ਜਿੰਨੇ ਵੀ ਲੋਕ ਸਿੱਖ ਧਰਮ ਨੂੰ ਛੱਡ ਕੇ ਈਸਾਈ ਧਰਮ ਵਿੱਚ ਗਏ ਹਨ ਉਹਨਾਂ ਨੂੰ ਵਾਪਸ ਸਿੱਖ ਧਰਮ ਵਿੱਚ ਲਿਆਉਣ ਉੱਤੇ ਲਗਾਏਗੀ। ਇਹ ਗੱਲ ਸਿਰਫ RSS ਨੇ ਹੀ ਕੀਤੀ ਹੈ, ਨਾ ਅਕਾਲੀਆਂ ਨੇ ਕੀਤੀ, ਨਾ SGPC ਨੇ ਕੀਤੀ ਆ। ਇਹ ਜਿਹੜੀ ਇਹ ਰਵਨੀਤ ਸਿੰਘ ਬਿੱਟੂ ਹੋਣਾ ਦੀ ਜਿਹੜੀ ਇਹ ਸਟੇਟਮੈਂਟ ਹੈਗੀ ਹੈ ਕਿ ਪੰਜਾਬ ਤੋਂ ਲੁਧਿਆਣੇ ਤੋਂ ਜਿਹੜਾ ਪੈਸਾ ਵਾ ਉਹ ਜਿਹੜਾ ਇੱਥੋਂ ਹੋ ਕੇ ਜਿਹੜਾ ਵਾ ਇਕੱਠਾ ਹੋ ਕੇ ਜਾਂਦਾ ਰਿਹਾ ਹੈਗਾ ਪੈਸਾ, ਔਰ ਉਹ ਪੈਸਾ ਫਿਰ ਜਿਹੜੇ ਮਾੜੀ ਜਿੱਥੇ ਜਿਹੜੇ ਨੇ ਖਾਸ ਕਰਕੇ ਨਾਰਥ ਈਸਟ ਪਾਸੇ ਵਾਲੇ ਉੱਥੇ ਰੋਕਿਆ ਗਿਆ, ਲੋਕਾਂ ਨੇ ਉੱਥੇ ਮਾਓਵਾਦੀ ਬੰਨਾ ਜਿਹੜੇ ਰੁਕ ਗਏ ਸੀ, ਉਹ RSS ਦਾ ਮਿਸ਼ਨ ਕਾਮਯਾਬ ਹੋ ਗਿਆ। ਹੁਣ ਜਿਹੜਾ ਪੈਸਾ ਉਹ ਪੰਜਾਬ ਦੇ ਵਿੱਚ ਹੀ ਜਿਹੜਾ ਲੱਗੂਗਾ ਤੇ ਪੰਜਾਬ ਦੇ ਵਿੱਚ ਜਿਹੜੇ ਲੋਕ ਸਿੱਖ ਧਰਮ ਛੱਡ ਕੇ ਈਸਾਈ ਬਣੇ ਸੀ ਉਹਨਾਂ ਮੁੜ ਧਰਮ 'ਚ ਲਿਆਂਦਾ ਰਹੂਗਾ।
ਬਹੁਤ
ਪਰ ਸਵਾਲ ਇਹ ਹੈ ਕਿ ਈਸਾਈ ਧਰਮ ਸਿਰਫ ਸਿੱਖ ਹੀ ਅਡੋਪਟ ਕਰ ਰਹੇ ਨੇ, ਇਹ ਆਪਣੇ ਆਪ 'ਚ ਵੱਡੀ ਸਵਾਲ ਆ। ਹੁਣ ਦੂਜਾ ਕਿ ਇਸ ਮਸਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਕਿ ਇੱਕ BJP ਜਾਂ ਹੋਰ ਜਿਹੜੀਆਂ RSS ਕਹਿੰਦੀ ਕਿ ਪੈਸਾ ਬਾਹਰੋਂ ਆ ਰਿਹਾ, ਤੇ ਜੇ ਬਾਹਰੋਂ ਪੈਸਾ ਆ ਰਿਹਾ ਤੇ ਉਹ ਰੋਕਣਾ ਕਿਹਨੇ ਹੈਗਾ ਪੈਸਾ?
ਜੀ
ਧਰਮ ਬਦਲਾਉਣ ਵਾਸਤੇ ਕਿਸ ਵੀ ਮੁਲਕ ਚੋਂ ਆਉਂਦਾ ਜਾਂ ਬਾਹਰੋਂ ਆ ਰਿਹਾ ਜਾਂ ਦੇਸ਼ ਨੂੰ ਤੋੜਨ ਵਾਲੀਆਂ ਜੋੜਨ ਵਾਲੀਆਂ ਤਾਕਤਾਂ ਦਾ ਪੈਸਾ ਆਉਂਦਾ ਹੋਊਗਾ, ਤੇ ਸੈਂਟਰ ਦੇ ਵਿੱਚ ਗੌਰਮੈਂਟ ਆਫ ਇੰਡੀਆ ਜਿਹੜੀ ਆ ਜ਼ਿੰਮੇਵਾਰੀ ਆ BJP the, centre government of India the, centre government ਦੀ, ਤੇ ਉਹ ਉੱਥੇ ਹੋਣਾ ਚਾਹੀਦਾ ਚੈੱਕ ਕਿ ਜਿਹੜੇ ਬਾਹਰੋਂ NGO ਦੇ ਜ਼ਰੀਏ ਜਾਂ ਹੋਰ ਸੁਸਾਇਟੀਆਂ ਦੇ ਰੂਪ 'ਚ ਪੈਸਾ ਆਉਂਦਾ ਵਾ ਉਹ ਰੋਕਣਾ ਕਿਹਨੇ ਹੈਗਾ। ਮੰਨ ਲਓ ਸਿੱਖੀ ਨੂੰ ਲੈ ਕੇ ਕੋਈ NGO ਨੇ ਖੜੀ ਹੋਵੇ, ਬਾਹਰੋਂ ਜੇ ਪੈਸਾ ਆਉਂਦੇ ਤੇ ਉਹਨਾਂ ਨੂੰ ਵੱਡੀਆਂ ਵੱਡੀਆਂ ਏਜੰਸੀਆਂ ਦੇ ਨੋਟਿਸ ਆਉਂਦੇ ਹੈਗੇ ਨੇ। ਪਰ ਜਦੋਂ ਇੱਦਾਂ ਦਾ ਪੈਸਾ ਧਰਮ ਪਰਿਵਰਤਨ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ, ਦੋਸ਼ ਲੱਗਦੇ ਹੈਗੇ ਨੇ ਕਿ ਪੈਸਾ ਜਿਹੜਾ ਵਾ ਬਾਹਰੋਂ ਆਉਂਦਾ ਹੈਗਾ ਵਾ, ਤੇ ਫਿਰ ਉਹਦਾ ਜਿਹੜਾ ਚੈੱਕ ਐਂਡ ਬੈਲੈਂਸ ਉਹ ਸੈਂਟਰ ਸਰਕਾਰ ਨੇ ਕਰਨਾ ਹੈਗਾ। ਇਹ ਹੁਣ ਲੱਗਦਾ ਨਹੀਂ ਕਿ BJP ਦੀ ਸਿਆਸਤ ਹੀ ਲਾ ਲਓ ਜਾਂ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਸਿਆਸਤ ਆ ਉਹ ਅੱਜ ਕੱਲ੍ਹ BJP ਦੀ ਸਿਆਸਤ ਆ, ਉਹ ਅੱਜ ਕੱਲ੍ਹ RSS ਦੀ ਸਿਆਸਤ ਆ। ਪਰ ਠੀਕ ਹੈ, ਆਪਾਂ ਮੰਨਦੇ ਕਿ ਰਵਨੀਤ ਸਿੰਘ ਬਿੱਟੂ ਦਾ ਫਿਕਰ ਜਿਹੜਾ ਵਾ ਉਹ ਜਾਇਜ਼ ਹੈ ਕਿ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਰਿਹਾ, ਪਰ ਇਕੱਲਾ ਸਿੱਖੀ ਨਹੀਂ ਆ, ਹਿੰਦੂ ਧਰਮ ਦੇ ਵਿੱਚੋਂ ਵੀ ਲੋਕ ਜਿਹੜੇ ਬਹੁਤ ਆ ਉਹ ਈਸਾਈ ਬਣਦੇ ਜਾ ਰਹੇ।
ਜੀ
ਹੁਣ ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਦੇ ਵਿੱਚ ਪਿੱਛੇ ਜੇ ਸਰਕਾਰ ਨੇ ਜਿਹੜਾ ਵਾ ਈਸਾਈ ਧਰਮ ਦਾ ਵੀ ਇੱਕ ਚੇਅਰਮੈਨ ਲਾਇਆ ਹੈਗਾ, ਉਹ ਜਿਹੜਾ ਵਾ ਉਹ ਜਿਹੜਾ ਵਿਵਾਦਿਤ ਬੰਦਾ ਵਾ ਜਿਹੜਾ ਈਸਾਈ ਭਾਈਚਾਰੇ ਦਾ, ਉਹਦਾ ਬੜਾ ਕਲੋਜ਼ ਐਡੀ ਲਾਇਆ ਹੈਗਾ ਵਾ। ਮਤਲਬ ਜਿਹੜਾ ਹਾਲਾਂਕਿ ਜਿਹੜਾ ਪਿਛਲੀਆਂ ਅਕਾਲੀ ਸਰਕਾਰਾਂ ਜਾਂ ਕਾਂਗਰਸ ਸਰਕਾਰ ਹੁੰਦੀ ਹੈ, ਉਹ ਜਿਹੜੇ ਨਿਰੋਲ ਰੂਪ ਦੇ ਵਿੱਚ ਜਿਹੜੇ ਇੱਥੇ ਈਸਾਈ ਭਾਈਚਾਰਾ ਵਸਦੇ ਉਹਨਾਂ ਚੋਂ ਕਿਸੇ ਨੂੰ ਹੀ ਲਾਇਆ ਜਾਂਦਾ ਸੀ, ਜਿਹੜੇ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ। ਇੱਥੇ ਤੇ ਉਹ ਜਿਹੜੇ ਪਾਵਰਫੁਲ ਨੇ ਇੱਥੇ ਆ ਕੇ ਪਾਸਟਰ ਬਣ ਗਏ ਨੇ। ਪੰਜਾਬ ਪਾਸਟਰਾਂ ਦੀ ਧਰਤੀ ਬਣਦੀ ਜਾ ਰਹੀ ਹੈਗੀ ਨਾ, ਇਸ ਕਰਕੇ ਉਸ ਤੇ ਵੀ ਤੇ ਸਵਾਲ ਖੜੇ ਹੋਣੇ ਚਾਹੀਦੇ ਨੇ ਕਿ ਇੰਨੇ ਜ਼ਿਆਦਾ ਇਹਨੇ ਜ਼ਮੀਨਾਂ ਲੈ ਲੈ ਕੇ ਵੱਡੇ ਵੱਡੇ 10-10 20-20 ਕਿੱਲਿਆਂ ਦੇ ਵਿੱਚ ਜਿਹੜੇ ਇਹਨਾਂ ਦੇ ਗਿਰਜਾ ਘਰ ਬਣਦੇ ਜਾ ਰਹੇ ਨੇ, ਕੀ ਸਿਰਫ ਤੇ ਸਿਰਫ ਪੰਜਾਬ ਨੂੰ ਫੋਕਸ ਕੀਤਾ ਜਾ ਰਿਹਾ ਈਸਾਈ ਧਰਮ ਔਰ ਗਰੀਬਾਂ ਨੂੰ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ, ਵਹਿਮਾਂ ਭਰਮਾਂ ਚ ਪਾ ਕੇ, ਪਤਾ ਨਹੀਂ ਕੀ ਕੁਝ ਕਰਕੇ ਜਿਹੜੇ ਵੇ ਇਹਨਾਂ ਤੇ ਦੋਸ਼ ਲੱਗਦੇ ਹੈਗੇ ਨੇ। ਔਰ ਸਭ ਤੋਂ ਵੱਡੀ ਇਹਨਾਂ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਆਪ ਇਹ ਬਾਹਰੋਂ ਇਲਾਜ ਕਰਵਾਉਂਦੇ ਤੇ ਇੱਥੇ ਗਰੀਬਾਂ ਨੂੰ ਦਿਖਾ ਕੇ ਪਾਣੀ ਜੇ ਪੰਨੀ ਛਿੱਟੇ ਛੁੱਟੇ ਮਾਰ ਕੇ ਜੇ ਸਹੀ ਕਰਦੇ ਨੇ। ਇੱਦਾਂ ਦੀਆਂ ਜਿਹੜੀਆਂ ਵੀਡੀਓ ਬੜੀਆਂ ਵਾਇਰਲ ਹੋਈਆਂ, ਇਹਨਾਂ ਦੇ ਆਪ ਜਿਹੜੇ ਪਾਸਟਰ ਨੇ ਉਹ ਪਿੱਛੇ ਜੇ ਤੁਹਾਨੂੰ ਆਪ ਪਤਾ ਹੋਊਗਾ 2-3 ਜਿਹੜੇ ਰੇਪ ਕੇਸਾਂ ਦੇ ਵਿੱਚ ਹੀ ਫੜੇ ਗਏ ਹੈਗੇ ਨੇ, ਉਹਨਾਂ ਦੇ ਕਲੋਜ਼ ਐਡੀ ਦੇ ਇੱਦਾਂ ਦੇ ਚੇਅਰਮੈਨ ਲੱਗ ਰਹੇ ਹੈਗੇ ਨੇ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈਗਾ।
ਜੀ
ਪਰ ਇਹ ਜਿਹੜੀ ਪੰਜਾਬ ਜਿਹੜੀ ਪਾਸਟਰਾਂ ਦੀ ਧਰਤੀ ਬਣਦੀ ਜਾ ਰਹੀ ਆ, ਉਹਦੇ ਪਿੱਛੇ ਡੂੰਘੀ ਸਾਜ਼ਿਸ਼ਾਂ ਕਿਹਦੀਆਂ ਹੈਗੀਆਂ ਨੇ?
ਜੀ
ਜਿਹੜੀ ਗੁਰੂ ਸਾਹਿਬਾਨਾਂ ਦੀ ਧਰਤੀ ਪੰਜਾਬ ਗੁਰੂਆਂ ਦੇ ਨਾਮ ਤੇ ਵੱਸਦਾ ਹੈਗਾ, ਪਰ ਪੰਜਾਬ ਦੇ ਹਰ ਪਿੰਡ ਦੇ ਵਿੱਚ ਜਿਹੜੇ ਗਿਰਜਾ ਘਰ ਬਣ ਰਹੇ ਹੈਗੇ ਨੇ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਹੈਗਾ ਵਾ। ਠੀਕ ਹੈ, ਮੈਂ ਮੰਨਦਾ ਕਿ ਰਵਨੀਤ ਸਿੰਘ ਬਿੱਟੂ ਦਾ ਫਿਕਰ ਸਿਰਫ ਸਿੱਖ ਨਹੀਂ ਹੋਣਾ ਚਾਹੀਦਾ ਹੈਗਾ, ਸਿੱਖੀ ਤੋਂ ਇਲਾਵਾ ਬਾਕੀ ਜਿਹੜੇ ਧਰਮ ਹੈਗੇ ਉਹਨਾਂ ਤੇ ਵੀ ਫਿਕਰ ਕਰਨਾ ਚਾਹੀਦਾ ਹੈਗਾ।
ਜੀ
ਪਰ ਹਾਲਾਂਕਿ ਬੀਜੇਪੀ ਦੇ ਜਿੱਥੇ ਜਿੱਥੇ ਸਟੇਟ ਆ ਉਹਨਾਂ ਨੇ ਬਹੁਤ ਸਾਰੇ ਜਿਹੜੇ UGC code ਲਾਗੂ ਕਰ ਦਿੱਤੇ ਹੈਗੇ ਨੇ, ਮੱਧ ਪ੍ਰਦੇਸ਼ ਜਾਂ ਰਾਜਸਥਾਨ ਜਾਂ ਉੱਤਰਾਖੰਡ ਦੇ ਵਿੱਚ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ।
ਜੀ
ਪਰ ਹੁਣ ਫਿਲਹਾਲ ਜਿਹੜਾ ਰਵਨੀਤ ਸਿੰਘ ਬਿੱਟੂ ਵੱਲੋਂ ਸਿਰਫ ਤੇ ਸਿਰਫ ਨਿਰੋਲ ਰੂਪ ਵਿੱਚ ਸਿੱਖੀ ਨੂੰ ਲੈ ਕੇ ਜਿਹੜੀ ਗੱਲ ਕੀਤੀ ਗਈ ਹੈਗੀ ਆ, ਇਹਦੇ ਮੁਤਲਕ ਦੇਖਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਰਵਨੀਤ ਸਿੰਘ ਬਿੱਟੂ ਤੇ ਕੀ ਟਿੱਪਣੀ ਕਰਦੇ ਨੇ।
ਜੀ ਜੀ। ਜਿਵੇਂ ਤੁਸੀਂ ਜ਼ਿਕਰ ਕੀਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਤਾਂ ਜਦੋਂ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਜਥੇਦਾਰੀ ਦੀ, ਉਸ ਤੋਂ ਬਾਅਦ ਉਹ ਕਈ ਪਿੰਡਾਂ 'ਚ, ਕਈ ਉਹਨਾਂ ਥਾਵਾਂ 'ਤੇ ਗਏ ਵੀ ਬਾਰਡਰ ਪੱਟੀ 'ਤੇ, ਜਿੱਥੇ ਉਹਨਾਂ ਨੇ ਗੱਲ ਇੱਕ ਆਦੇਸ਼ ਦੇ ਵਿੱਚ, ਸੰਦੇਸ਼ ਦੇ ਵਿੱਚ ਵੀ ਆਖੀ ਕਿ ਜਿਹੜੇ ਆਪਣਾ ਘਰ ਭੁੱਲ ਚੁੱਕੇ ਨੇ ਉਹਨਾਂ ਨੂੰ ਘਰ ਵਾਪਸ ਲਿਆਉਣਾ ਹੈ, ਉਸ ਦੇ ਲਈ ਵੀ ਸਾਨੂੰ ਹੀਲਾ ਕਰਨਾ ਪੈਣਾ। ਔਰ SGPC ਇੱਕ ਯਾਦ ਹੋਣਾ ਤੁਹਾਨੂੰ ਵੀ, ਜਦੋਂ ਕਾਫੀ ਦੂਰ ਤੱਕ ਟੀਮਾਂ ਭੇਜਦੀ ਆਪਣੀ, ਜਿੱਥੇ ਕਿਤੇ ਲੱਗਦਾ ਹੈ ਕਿ ਸਿੱਖਾਂ ਨੂੰ ਧੱਕੇ ਦੇ ਨਾਲ ਧਰਮ ਪਰਿਵਰਤਨ ਵਾਲੇ ਪਾਸੇ ਤੋਰਿਆ ਜਾ ਰਿਹਾ, ਉੱਥੇ ਵੀ ਟੀਮ ਭੇਜੀ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਦੇ ਉੱਤੇ ਜੋ ਉਹਨੂੰ ਕਰਨਾ ਚਾਹੀਦਾ ਸੀ ਇਸ ਕੰਮ ਲਈ, ਕੀ ਉਹ ਕਿਤੇ ਨਾ ਕਿਤੇ ਕਾਮਯਾਬ ਨਹੀਂ ਰਹੀ?
ਉਹ ਸਭ ਤੋਂ ਵੱਡੀ ਗੱਲ ਹੈ ਕਿ ਜੇ ਤੇ ਕੋਈ ਸਿੱਖ ਧਰਮ ਦੇ ਵਿੱਚ ਜਾਂ ਆਪਣੇ ਧਰਮ ਦੇ ਵਿੱਚ ਕੋਈ ਪੱਕਾ ਹੈ, ਪਰਪੱਕ ਹੈ, ਉਹਨੂੰ ਤੇ ਧਰਮ ਪਰਿਵਰਤਨ ਕਰਨ ਦੀ ਲੋੜ ਨਹੀਂ ਪੈਂਦੀ। ਜੇ ਕੋਈ ਸਿੱਖ ਆ, ਉਹਨੂੰ ਸਿੱਖ ਹੀ ਰਹਿਣਾ ਚਾਹੀਦਾ ਹੈਗਾ ਤੇ ਸਿੱਖ ਬਤੌਰ ਸਿੱਖ ਹੀ ਉਹਨੂੰ ਮਰਨਾ ਚਾਹੀਦਾ ਹੈਗਾ। ਜੇ ਕੋਈ ਹਿੰਦੂ ਆ, ਜੇ ਕੋਈ ਈਸਾਈ ਆ, ਜੇ ਕੋਈ ਮੁਸਲਮਾਨ। ਪਰ ਇੰਡੀਆ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਵਾਲਾ ਜਿਹੜਾ ਕੰਸੈਪਟ ਚਾਲੂ ਹੋ ਗਿਆ ਨਾ, ਇਹਦੇ 'ਚ ਵੀ ਤੇ ਬਹੁਤ ਜਿਹੜੀ ਆ ਉਹ ਖਤਰਨਾਕ ਗੱਲ ਵੀ ਹੈ ਕਿ ਉਹ ਡੂੰਘੀਆਂ ਸਾਜ਼ਿਸ਼ਾਂ ਹੈਗੀਆਂ। ਜਿੰਨਾ ਈਸਾਈ ਜਿਹੜਾ ਧਰਮ ਆ, ਜਿੰਨਾ ਉਹ ਲੋਕਾਂ ਦਾ ਧਰਮ ਪਰਿਵਰਤਨ ਕਰਵਾ ਰਿਹਾ ਹੈਗਾ, ਉਹ ਲਾਰਜ ਸਕੇਲ ਤੇ ਹੈਗਾ।
ਜੀ
ਤੁਸੀਂ ਅੱਗੇ ਸਿਰਫ ਤੇ ਸਿਰਫ ਮੰਨਿਆ ਜਾਂਦਾ ਸੀ ਕਿ ਜਿਹੜੇ ਗੁਰਦਾਸਪੁਰ ਵਾਲੀ ਬੈਲਟ ਦੇ ਵਿੱਚ ਹੀ ਜ਼ਿਆਦਾ ਫੋਕਸ ਹੈ, ਹੁਣ ਤੇ ਨਿਰੋਲ ਰੂਪ ਦੇ ਪੈਨ ਪੰਜਾਬ ਦੇ ਵਿੱਚ ਵੀ ਗੱਲਾਂ ਹੋ ਰਹੀਆਂ ਨੇ।
ਜੀ,
ਜਲੰਧਰ ਦੇ ਵਿੱਚ ਹੀ ਗਿਰਜਾ ਘਰ ਤੇ ਗਿਰਜਾ, ਵੱਡੇ ਵੱਡੇ ਜਿਹੜੇ ਗਿਰਜਾ ਘਰ ਬਣ ਚੁੱਕੇ ਹੈਗੇ ਨੇ ਉਹ ਆਪਣੇ।
ਇੱਥੋਂ ਤੱਕ ਕਿ ਪੀਲੀਭੀਤ ਤੋਂ ਵੀ ਆਈ ਸੀ ਇੱਕ ਗੱਲ ਸਾਹਮਣੇ।
ਹਾਂ, ਇਸ ਕਰਕੇ ਅਗਰ ਆਪਾਂ ਸਿਰਫ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਸਿੱਖ ਭਾਈਚਾਰਾ ਵੱਸਦਾ।
ਜੀ
ਹੁਣ ਹਾਲਾਂਕਿ ਰਵਨੀਤ ਸਿੰਘ ਬਿੱਟੂ ਦਾ ਫਿਕਰ ਹੈ, ਇਸ ਤੋਂ ਪਹਿਲਾਂ ਬੀਜੇਪੀ ਦੇ ਹੁਣ ਤੱਕ ਦੇ ਜਿੰਨੇ ਵੀ ਪ੍ਰਧਾਨ ਰਹੇ ਨੇ ਜਾਂ ਬੀਜੇਪੀ ਦੇ ਜਿੰਨੇ ਵੀ ਲੀਡਰ ਆ ਗਏ, ਉਹਨਾਂ ਕਦੀ ਇੰਨੀ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਿੰਨਾ ਚਿਰ ਰਵਨੀਤ ਸਿੰਘ ਬਿੱਟੂ ਕਰ ਗਿਆ ਹੈਗਾ।
ਜੀ
ਬਤੌਰ ਤੁਸੀਂ ਸੁਨੀਲ ਜਾਖੜ ਸਾਹਿਬ ਲਾ ਲਓ ਜਾਂ ਬਤੌਰ ਅਸ਼ਵਨੀ ਸ਼ਰਮਾ ਲਾ ਲਓ ਜਾਂ ਹੋਰ ਜਿਹੜੇ ਇੱਥੋਂ ਤੱਕ ਕਿ ਮਿਨੋਰਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ, ਉਹ ਵੀ ਜਿਹੜੇ ਇਕਬਾਲ ਸਿੰਘ ਲਾਲਪੁਰਾ ਸਾਹਿਬ, ਉਹਨਾਂ ਵੀ ਕਦੀ ਨਹੀਂ ਜ਼ਿਕਰ ਕੀਤਾ। ਉਹਨਾਂ ਤੋਂ ਪਹਿਲਾਂ ਮਨਜੀਤ ਸਿੰਘ ਰਾਏ ਰਹਿ ਚੁੱਕੇ ਨੇ, ਉਹਨਾਂ ਵੀ ਕਦੀ ਜ਼ਿਕਰ ਨਹੀਂ ਕੀਤਾ।
ਜੀ
ਮਤਲਬ ਬੀਜੇਪੀ ਦੇ ਪੰਜਾਬ ਦੇ ਤਮਾਮ ਜਿੰਨੇ ਵੀ ਲੀਡਰ ਰਹੇ ਨੇ, ਚਾਹੇ ਉਹ ਸਟੇਟ ਲੈਵਲ ਤੇ ਸੀ ਚਾਹੇ ਸੈਂਟਰ ਲੈਵਲ ਤੇ, ਕਦੀ ਵੀ ਉਹਨਾਂ ਨੇ ਕਦੀ ਇਹ ਜ਼ਿਕਰ ਹੀ ਨਹੀਂ ਕੀਤਾ ਜਿਸ ਹਿਸਾਬ ਦੇ ਨਾਲ ਅੱਜ ਰਵਨੀਤ ਸਿੰਘ ਬਿੱਟੂ ਹੋਣੀ ਕਰ ਗਏ ਹੈਗੇ ਨੇ ਕਿ ਪੰਜਾਬ ਦੇ ਵਿੱਚ ਹੁਣ ਜਿਹੜਾ ਆਰਐਸਐਸ ਜਿਹੜਾ ਪੈਸਾ ਵਾ, ਉਹ ਜਿਹੜਾ ਪੰਜਾਬ ਦੇ ਵਿੱਚ ਹੀ ਲਾਇਆ ਜਾਊਗਾ, ਜਿਹੜਾ ਕਿ ਨਾ ਪੰਜਾਬ ਦੇ ਵਿੱਚ ਜਿਹੜੇ ਲੋਕ ਸਿੱਖੀ ਦਾ ਕਨਵਰਟ ਹੋ ਰਹੇ ਨੇ, ਦੂਜੇ ਧਰਮਾਂ ਜਾ ਰਹੇ ਨੇ, ਉਹਨਾਂ ਨੂੰ ਮੁੜ ਤੋਂ ਜਿਹੜਾ ਸ਼ਾਮਲ ਕੀਤਾ ਜਾਊਗਾ।
ਜੀ। ਜਿਵੇਂ ਤੁਸੀਂ ਇਹ ਜ਼ਿਕਰ ਕੀਤਾ, ਨਾਲ ਹੀ ਗੱਲ ਕਰੀਏ ਜੇਕਰ ਅਸੀਂ ਬੀਜੇਪੀ ਦੀ ਪੰਜਾਬ ਅੰਦਰ ਸਿਆਸਤ ਦੀ, ਹੋਰ ਕਿਹੜੇ-ਕਿਹੜੇ ਮੁੱਦਿਆਂ ਨੂੰ ਫੋਕਸ 'ਚ ਭਾਜਪਾ ਰੱਖ ਰਹੀ ਹੈ? ਖਾਸ ਕਰਕੇ ਹਰੇਕ ਹੀ ਪਾਰਟੀ 2027 ਦੀਆਂ ਚੋਣਾਂ ਨੂੰ ਫੋਕਸ ਰੱਖ ਕੇ ਗੱਲਾਂ ਤੇ ਦਾਅਵੇ ਕੀਤੇ ਜਾ ਰਹੇ ਨੇ। ਅੱਜ ਉਹ ਪਟਿਆਲਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੱਡੀ ਰੈਲੀ ਕਰਨ ਦਾ ਤੇ ਉੱਥੋਂ ਦਾਅਵੇ ਜਿਹੜੇ ਹੋਏ ਨੇ ਭਾਜਪਾ ਦੇ, ਉਹ ਪੰਜਾਬ ਦੀ ਸਿਆਸਤ ਵਿੱਚ ਕਿਵੇਂ ਦੇਖੇ ਜਾ ਰਹੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਅਸਲ ਦੇ ਵਿੱਚ ਹੁਣ ਸਾਰੀਆਂ ਪਾਰਟੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ, ਚਾਹੇ ਕਾਂਗਰਸ ਪਾਰਟੀ, ਚਾਹੇ ਬੀਜੇਪੀ ਨਾ, ਸਾਰੀਆਂ ਹੀ ਪਾਰਟੀਆਂ ਨੇ ਹੁਣ ਜੇਤੂ ਘੋੜਾ ਬਣਨਾ ਚਾਹੁੰਦੀਆਂ ਨੇ। ਸਾਰੀਆਂ ਪਾਰਟੀਆਂ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜੇ ਯੂ ਟਰਨ ਲਿਆ ਵਾ bhagwant mann ਦੀ ਸਰਕਾਰ ਨੇ ਤੇ ਸਾਡੇ ਕਰਕੇ ਲਿਆ। ਪਰ ਇਹ ਸਾਰੀਆਂ ਪਾਰਟੀਆਂ ਨਾ ਐਵੇਂ ਜੇਤੂ ਬਿਨਾਂ ਮਤਲਬ ਤੋਂ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਬਣ ਰਹੀਆਂ। ਜੇ ਯੂ ਟਰਨ ਸਰਕਾਰ ਨੂੰ ਲੈਣ ਵਾਸਤੇ ਮਜਬੂਰ ਕੀਤਾ, ਉਹ ਪੰਜਾਬ ਦੇ ਕਿਸਾਨਾਂ ਨੇ ਕੀਤਾ ਹੈ।
ਜੇ ਸਰਕਾਰ ਨੂੰ ਝੁਕਣਾ ਪਿਆ ਤਾਂ ਪੰਜਾਬ ਦੇ ਕਿਸਾਨਾਂ ਕਰਕੇ, ਪੰਜਾਬ ਦੇ ਲੋਕਾਂ ਕਰਕੇ, ਪੰਜਾਬ ਦੇ ਲੋਕਾਂ ਦੇ ਗੁੱਸੇ ਕਰਕੇ ਸਰਕਾਰ ਨੂੰ ਯੂ ਟਰਨ ਝੁਕਣਾ ਪਿਆ ਹੈਗਾ। ਉਹਨਾਂ ਨੂੰ ਜਿਹੜਾ ਬਿੱਲ ਆ, ਉਹ ਜਿਹੜੀ ਨੋਟੀਫਿਕੇਸ਼ਨ ਆ, ਉਹ ਵਾਪਸ ਲੈਣੀ ਪਈ ਹੈ। ਹੁਣ ਕਿ ਹਰ ਪਾਰਟੀ ਇਸ ਤੇ ਜਿਹੜਾ ਵਾ ਲੱਗੀ ਹੋਈ ਹੈ ਕਿ ਸਾਡੇ ਕਰਕੇ ਲਿਆ, ਇਹਨਾਂ ਕਰਕੇ ਨਾ ਤੇ bhagwant mann ਨੇ ਪਹਿਲਾਂ ਕੋਈ ਬਿੱਲ ਲਿਆਂਦਾ ਵਾਪਸ ਲੈ, ਨਾ ਇਹਨਾਂ ਸਿਰਫ ਲੋਕਾਂ ਦਾ ਗੁੱਸਾ ਆਉਂਦਾ। ਹੁਣ ਸਾਰੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਆਪਣੀ ਡਫਲੀ ਵਜਾਈ ਜਾ ਰਹੀਆਂ, ਉਹ ਚਾਹੇ ਅਕਾਲੀ ਦਲ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਕਾਂਗਰਸ ਪਾਰਟੀ। ਹੁਣ ਅਕਾਲੀ ਦਲ 1 ਸਤੰਬਰ ਨੂੰ ਰੱਖੀ ਸੀ, ਬੀਜੇਪੀ ਨੇ ਅੱਜ ਹੀ ਰੱਖਤੀ। ਬੀਜੇਪੀ ਨੇ ਵੀ ਹੁਣ ਸ਼ਕਤੀ ਇਸ ਨੂੰ ਸ਼ਕਤੀ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਉਸ ਰੈਲੀ ਨੂੰ ਕੀਤਾ। ਦੇਖੋ ਉਸ ਮੰਚ ਤੇ ਜਿਹੜੇ ਪਟਿਆਲੇ ਜਿਹੜਾ ਜਿੱਥੋਂ ਕੈਪਟਨ ਅਮਰਿੰਦਰ ਸਿੰਘ ਚੋਣ ਲੜਦੇ ਰਹੇ ਨੇ, ਉੱਥੋਂ ਅੱਜ ਕੱਲ੍ਹ ਉਹਨਾਂ ਦੀ ਧੀ ਜੈਇੰਦਰ ਕੌਰ ਨੇ 2027 'ਚ ਚੋਣ ਲੜਨੀ ਆ। ਉਹਨੇ ਅੱਜ ਜਿਹੜਾ ਮੁੱਢ ਰੱਖ ਦਿੱਤਾ ਗਿਆ ਬੀਜੇਪੀ ਦੀ ਰੈਲੀ ਦਾ ਕਿ ਹੁਣ ਬੀਜੇਪੀ ਪੰਜਾਬ ਪੱਧਰ ਤੇ ਰੈਲੀਆਂ ਕਰ। ਪਹਿਲਾਂ ਪਟਿਆਲੇ 'ਚ ਉਹਨਾਂ ਕੋਲ ਐਡੀ ਵੱਡੀ ਜਿਹੜੀ ਪ੍ਰਭਾਵਸ਼ਾਲੀ ਰੈਲੀ ਕਦੀ ਹੋਈ ਨਹੀਂ ਸੀ, ਤੇ ਅੱਜ ਜੈਇੰਦਰ ਕੌਰ ਕਿਉਂਕਿ ਉਹਨਾਂ ਦਾ ਉਸ ਪਰਿਵਾਰ ਦਾ ਆਪਣਾ ਜਲਵਾ ਹੈਗਾ, ਹੋਰਾਂ ਸ਼ਹਿਰਾਂ ਤੋਂ ਵੀ ਜਿਹੜੇ ਲੋਕ ਆ ਗਏ ਨੇ, ਉਹ ਜਿੰਨਾ ਵੀ ਇਕੱਠ ਹੋਇਆ ਪ੍ਰਭਾਵਸ਼ਾਲੀ, ਉਹਦੇ 'ਚ ਦੁੱਖਣ ਬੀਜੇਪੀ ਨੇ ਪਹਿਲੀ ਦਫਾ ਪੰਜਾਬ ਦੇ ਐਡੇ ਵੱਡੇ ਲੀਡਰ ਮੰਚ ਤੇ ਪਹੁੰਚੇ ਹੈਗੇ ਨੇ, ਚਾਹੇ ਸੁਨੀਲ ਜਾਖੜ ਨੇ, ਚਾਹੇ ਉਹ ਅਸ਼ਵਨੀ ਸ਼ਰਮਾ, ਚਾਹੇ ਬੀਜੇਪੀ ਦੇ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਜਾਂ ਕੇਂਦਰੀ ਮੰਤਰੀ Ravneet Singh Bittu. ਜਦੋਂ ਇੱਦਾਂ ਦੇ ਲੀਡਰ ਇੱਕ ਮੰਚ ਤੇ ਆਉਂਦੇ ਨੇ ਤਾਂ ਬੀਜੇਪੀ ਜਿਹੜੀ ਆ ਉਹਨਾਂ ਨੂੰ ਲੱਗਦਾ ਕਿ ਸਾਡੀ ਗਰਾਊਂਡ ਵੀ ਬਿਲਕੁਲ ਤਿਆਰ, ਜਾਂ ਉਹ ਵੀ ਆਪਣੀ ਗਰਾਊਂਡ ਤਲਾਸ਼ ਰਹੇ ਨੇ, ਤੇ ਜਿਹਦੀ ਸ਼ੁਰੂਆਤ ਉਹਨਾਂ ਨੇ ਪਟਿਆਲਾ ਸ਼ਹਿਰ ਤੋਂ ਕਰ ਦਿੱਤੀ ਹੈਗੀ ਆ। ਹੁਣ ਉਹਨੂੰ ਇਸ ਜਿਹੜਾ ਉਹਨੂੰ ਤੁਸੀਂ ਇਸ ਰੈਲੀ ਨੂੰ ਜਿਹੜਾ ਵਾ ਇਹ ਜੈਇੰਦਰ ਕੌਰ ਦੀ ਰੈਲੀ ਕਹਿ ਲਓ ਜਾਂ ਬੀਜੇਪੀ ਦੀ ਰੈਲੀ ਕਹਿ ਲਓ, ਉਹਦੇ 'ਚ ਉਹਨਾਂ ਨੇ ਮੁੱਢ ਬੰਨ੍ਹ ਦਿੱਤਾ ਹੈਗਾ। ਔਰ ਲੋਕ ਇਸ ਅੱਜ ਦੀ ਰੈਲੀ ਦੇ ਨਾਲ ਪਿੰਡਾਂ ਦੇ ਵਿੱਚ ਚਰਚਾ ਵੀ ਹੋਣੀ ਸ਼ੁਰੂ ਹੋ ਜੂ ਕਿ ਬੀਜੇਪੀ ਨੇ ਰੈਲੀ ਕੀਤੀ, ਪ੍ਰਭਾਵਸ਼ਾਲੀ ਆ, ਔਰ ਉੱਥੇ ਗੱਲਾਂ ਕਿਸਾਨੀ ਦੀਆਂ ਹੋਈਆਂ ਨੇ। ਪਰ ਉਹ ਸਵਾਲ ਹੈ ਕਿ ਜਿਹੜੇ ਸਰਕਾਰ ਨੇ ਲੈਂਡ ਪੂਲਿੰਗ ਦੇ ਮਸਲੇ ਦੇ ਵਿੱਚ ਆ, ਪੰਜਾਬ ਦੇ ਕਿਸਾਨ ਹੈ, ਕਿਸਾਨਾਂ ਜਿਹੜੇ ਨੇ ਲਗਭਗ 95% ਜਿਹੜੇ ਕਿਸਾਨ 90 ਤੋਂ 95 ਉਹ ਜੱਟ ਸਿੱਖ ਨੇ, ਔਰ ਪੰਜਾਬ ਦੀ ਜਿਹੜੀ ਸਿਆਸਤ ਆ ਉਹ ਜੱਟ ਸਿੱਖਾਂ ਤੇ ਬੜੀ ਪ੍ਰਭਾਵਿਤ ਹੁੰਦੀ ਆ।
ਜੀ
ਹੁਣ ਉਹਨੂੰ ਲੈ ਕੇ ਬੀਜੇਪੀ ਨੂੰ ਵੀ ਲੱਗਦਾ ਹੈਗਾ ਕਿ ਜੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਣਾ ਸਾਨੂੰ ਕਿਸਾਨਾਂ ਦੀ ਬਾਂਹ ਫੜਨੀ ਪਏਗੀ ਜਾਂ ਕਿਸਾਨਾਂ ਨੂੰ ਜੱਫੀ ਦੇ ਵਿੱਚ ਲਾਉਣਾ, ਜੱਫੀ ਦੇ ਵਿੱਚ ਉਹਨਾਂ ਨੂੰ ਲੈਣਾ ਪਊਗਾ। ਉਹਨੂੰ ਲੈ ਕੇ ਵੀ ਬੀਜੇਪੀ ਨੇ ਜਿਹੜੀ ਆ ਰੈਲੀ ਰੱਖੀ ਹੈਗੀ ਆ, ਜਿਸ ਦੇ ਚੱਲਦੇ ਅੱਜ ਬੀਜੇਪੀ ਨੇ ਰੈਲੀ ਕੀਤੀ ਹੈਗੀ ਆ।
ਜੀ
ਹੋ ਸਕਦਾ ਹੁਣ ਬਾਕੀ ਹਲਕਿਆਂ ਦੇ ਵਿੱਚ ਵੀ ਹੋਵੇ।
ਜੀ
ਹੁਣ ਸਵਾਲ ਸਭ ਤੋਂ ਵੱਡੀ ਗੱਲ ਕਿ ਬੀਜੇਪੀ ਉਹ ਪਾਰਟੀ ਆ ਜਿਹੜੀ ਤਿੰਨ ਖੇਤੀਬਾੜੀ ਕਾਨੂੰਨਾਂ ਨੂੰ ਡਿਫੈਂਡ ਕਰਦੀ ਰਹੀ। ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੇ ਪੰਜਾਬ ਦੇ ਕਿਸਾਨਾਂ ਦੀ ਜਾਂ ਦੇਸ਼ ਦੇ ਕਿਸਾਨਾਂ ਦੀ ਗੱਲ ਹੀ ਨਹੀਂ ਕੀਤੀ ਹੈਗੀ। ਜੋ ਸੈਂਟਰ ਕਹਿੰਦਾ ਸੀ ਪੰਜਾਬ ਦੇ ਲੀਡਰਾਂ ਨੇ ਉਹ ਕੀਤਾ। ਪੰਜਾਬ ਦੇ ਇੱਥੋਂ ਤੱਕ ਲੀਡਰਾਂ ਨੇ ਵੀ ਕਿਸਾਨਾਂ ਨੂੰ ਪਾਕਿਸਤਾਨੀ, ਮਾਓਵਾਦੀ, ਖਾਲਿਸਤਾਨੀ ਇੱਥੋਂ ਤੱਕ ਕਹਿ ਦਿੱਤਾ, ਕਈਆਂ ਨੇ ਤੇ ਆਪਣੇ ਕੱਪੜੇ ਵੀ ਪੜਵਾ ਲਏ ਸੀ। ਤੇ ਅੱਜ ਜਦੋਂ ਉਹਨਾਂ ਨੇ ਉੱਥੇ 750 ਕਿਸਾਨ ਸ਼ਹੀਦ ਹੋਇਆ, ਫਿਰ ਜਾ ਕੇ ਬੀਜੇਪੀ ਨੇ ਮਾਫੀ ਮੰਗੀ ਤੇ ਤਿੰਨ ਖੇਤੀਬਾੜੀ ਕਾਨੂੰਨ ਵਾਪਸ ਲਏ।
ਜੀ
ਤੇ ਅੱਜ ਉਹ ਹੀ ਬੀਜੇਪੀ ਕਹਿ ਰਹੀ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਆ, ਦੇਸ਼ ਦੀ ਸਰਕਾਰ ਕਿਸਾਨਾਂ ਦੀ ਹਿਤੈਸ਼ੀ ਆ, ਹਮਦਰਦੀ ਹੈਗੀ।
ਜੀ
ਅੱਜ ਜਿਹੜੇ ਵੱਡਾ ਜਿਹੜਾ ਅੱਜ ਵੱਡੇ ਲੀਡਰਾਂ ਜਦੋਂ ਅੱਜ ਰੈਲੀ ਕੀਤੀ, ਉਹਨਾਂ ਦਾ ਜ਼ਿਆਦਾ ਜਿਹੜਾ ਕਿਸਾਨੀ ਤੇ ਹੀ ਫੋਕਸ ਰਿਹਾ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਹੋਰ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਪੰਜਾਬ ਦਾ ਕਿਸਾਨ ਖੜਾ ਹੁੰਦਾ, ਜਿਹਦੇ 'ਚ ਲਗਭਗ ਆਪਾਂ ਪੰਜਾਬ ਦੇ ਕਿਸਾਨ ਦੀ ਜਾਂ ਸਿੱਖ ਕਿਸਾਨ ਦੀ ਗੱਲ ਕਰ ਲਓ, ਉਹਦੇ 'ਚ 90 ਤੋਂ 95% ਜਿਹੜਾ ਵਾ ਜੱਟ ਸਿੱਖ, ਪਰ ਬਾਕੀ ਜਿਹੜੇ ਵੀ ਬਾਕੀ ਭਾਈਚਾਰੇ ਕਿਸਾਨ ਉਹ ਵੀ ਨਾਲ ਆ ਕੇ ਲੱਗ ਜਾਂਦੇ ਨੇ।
ਜੀ ਜੀ ਜੀ
ਹੁਣ ਕਦੀ ਇਹ ਹੈ ਕਿ ਪੰਜਾਬ ਦਾ ਜਿਹੜਾ ਹਿੰਦੂ ਭਾਈਚਾਰਾ ਜਿਹਨੂੰ ਬੀਜੇਪੀ ਲੀਡ ਕਰਦੀ ਹੈ, ਉਹ ਆ ਕੇ ਕਦੀ ਖੜਾ ਨਹੀਂ ਹੁੰਦਾ।
ਜੀ
ਹੁਣ ਜੋ ਦਿੱਲੀ ਵੀ ਜਿਹੜਾ ਧਰਨੇ ਚੱਲੇ ਸੀ, ਚਾਹੇ ਉਹ ਟਿਕੜੀ ਸੀ, ਚਾਹੇ ਉਹ ਗਾਜੀਪੁਰ ਸੀ, ਚਾਹੇ ਸਿੰਘੂ ਸੀ, ਉੱਥੇ ਪੰਜਾਬ ਦਾ ਪੂਰਾ ਜਿਹੜਾ ਸਿੱਖ ਭਾਈਚਾਰਾ ਗਿਆ ਸੀ। ਦਿੱਲੀ ਤੋਂ ਵੀ ਵੱਡੀ ਗਿਣਤੀ ਵਿੱਚ ਸਿੱਖ ਭਾਈਚਾਰਾ ਆਇਆ ਸੀ। ਹਰਿਆਣੇ ਦਾ ਜਾਟ ਭਾਈਚਾਰਾ ਜ਼ਰੂਰ ਆਇਆ ਸੀ, ਲੇਕਿਨ ਉਹਦੇ ਪਿੱਛੇ ਬਾਕੀ ਭਾਈਚਾਰਾ ਨਹੀਂ ਆਇਆ ਸੀ।
ਜੀ
ਇਸ ਕਰਕੇ ਸਿੱਖ ਪੰਜਾਬ ਦੀ ਇੱਕ ਆਪਣੀ ਖਾਸੀਅਤ, ਇਸ ਕਰਕੇ ਪੰਜਾਬ ਨੂੰ ਇੱਕ ਸਟੇਟ ਦੀ, ਇੱਕ ਪੰਜਾਬ ਨੂੰ ਇੱਕ ਸੋਚ ਆਖਿਆ ਜਾਂਦਾ ਹੈਗਾ। ਤੇ ਬੀਜੇਪੀ ਨੂੰ ਬੁਰੀ ਤਰ੍ਹਾਂ ਸਮਝ ਲੱਗ ਗਈ ਹੈਗੀ ਕਿ ਜੇ ਅਸੀਂ ਪੰਜਾਬ ਦੀ ਗੱਲ ਕਰਨੀ ਹੈ ਤੇ ਸਾਨੂੰ ਕਿਸਾਨਾਂ ਦੀ ਗੱਲ ਕਰਨੀ ਪਊਗੀ, ਕਿਉਂਕਿ ਕਿਸਾਨਾਂ ਦੇ ਨਾਲ ਖੇਤ ਮਜ਼ਦੂਰ ਹੈ ਤੇ ਨਾਲ ਹੀ ਛੋਟਾ ਦੁਕਾਨਦਾਰ ਜਾਂ ਛੋਟਾ ਕਾਰੋਬਾਰੀ ਜਾਂ ਛੋਟਾ ਸ਼ਾਹੂਕਾਰ ਜਾਂ ਛੋਟਾ ਵਪਾਰੀ, ਉਹ ਵੀ ਕਿਸਾਨੀ ਤੇ ਹੀ ਨਿਰਭਰ ਕਰਦਾ ਹੈਗਾ।
ਜੀ
ਇਸੇ ਕਰਕੇ ਅੱਜ ਬੀਜੇਪੀ ਨੂੰ ਇਸ ਤੇ ਫੋਕਸ ਕੀਤਾ ਹੈਗਾ।
ਜੀ
ਹੁਣ ਸਵਾਲ ਇਹ ਹੈ ਸਭ ਤੋਂ ਵੱਡਾ ਕਿ ਜਿਹੜਾ ਹੁਣ ਬੀਜੇਪੀ ਵੀ ਕਿਸਾਨੀ ਨੂੰ ਲੈ ਕੇ ਚੱਲਣਾ ਚਾਹੁੰਦੀ ਆ, ਕਿਉਂਕਿ ਉਹਨੂੰ ਪਤਾ ਹੈ ਕਿ ਸਾਨੂੰ ਪਿੰਡਾਂ ਦੇ ਵਿੱਚ ਲੋਕੀ ਵੜਨ ਨਹੀਂ ਦਿੰਦੇ ਸੀ, ਤੇ ਹੁਣ ਕਿਸਾਨਾਂ ਦਾ ਦਿਲ ਜਿੱਤਣਾ ਚਾਹੁੰਦੀ ਬੀਜੇਪੀ।
ਜੀ
ਜਿਹੜੀ ਕਿਸੇ ਵੇਲੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਨਜ਼ਰਾਂ ਦੇ ਵਿੱਚ ਬੀਜੇਪੀ ਇੱਕ ਦੁਸ਼ਮਣ ਜਮਾਤ ਬਣ ਗਈ ਸੀ, ਉਹ ਅੱਜ ਕੱਲ੍ਹ ਜਿਹੜੀ ਕਿਸਾਨਾਂ ਦੀ ਤੇ ਬੀਜੇਪੀ ਦੀ ਜਿਹੜੀ ਆ ਉਹ ਜਿਹੜੀ ਬਿੱਲਾਂ ਖੇਤੀਬਾੜੀ ਕਾਨੂੰਨਾਂ ਨੂੰ ਲੈ ਕੇ ਜਿਹੜੀ ਉਹ ਦੁਸ਼ਮਣੀ ਸੀ ਉਹ ਘਟੀ ਆ ਜਾਂ ਨਫ਼ਰਤ ਘਟੀ ਆ। ਹੁਣ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਜ਼ਿਆਦਾ ਨਫ਼ਰਤ ਆ ਉਹ ਨੰਬਰ 1 aam aadmi party ਬਣ ਗਈ ਆ ਤੇ ਨੰਬਰ 2 ਬੀਜੇਪੀ ਬਣ ਗਈ ਹੈਗੀ ਆ। ਪਰ ਹੁਣ ਸਾਰੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਕਿਸਾਨਾਂ ਦੇ ਮੋਢੇ ਤੇ ਰੱਖ ਕੇ ਹੀ ਨਾ 2027 ਨੂੰ ਜਿੱਤਣਾ ਚਾਹੁੰਦੇ ਨੇ। ਉਹ ਅਕਾਲੀ ਦਲ ਵੀ ਜਿੱਤਣਾ ਚਾਹੁੰਦਾ, ਕਾਂਗਰਸ ਪਾਰਟੀ ਵੀ ਜਿੱਤਣਾ ਚਾਹੁੰਦੀ ਆ, ਬੀਜੇਪੀ ਵੀ ਜਿੱਤਣਾ ਚਾਹੁੰਦੀ ਆ। ਹੁਣ ਅਕਾਲੀ ਦਲ ਨੇ ਵੀ ਰੈਲੀਆਂ 4 ਕੀਤੀਆਂ ਸੀ, ਪੰਜਵੀਂ ਉਹਨਾਂ ਨੇ ਮੋਗੇ ਵਾਲੀ ਜੇਤੂ ਦੇ ਰੂਪ 'ਚ ਰੱਖ ਲਈ ਆ, ਅੱਜ ਬੀਜੇਪੀ ਨੇ ਕਰ ਲਈ।
ਜੀ
ਉਧਰ ਜਿਹੜਾ ਸਟੇਟਮੈਂਟ ਆ, ਜਿਵੇਂ ਪਿਛਲੇ ਦਿਨ ਸੁਖਬੀਰ ਸਿੰਘ ਬਾਦਲ ਜਾਂ ਸੁਨੀਲ ਜਾਖੜ ਉਹਨਾਂ ਦੀ, ਅੱਜ ਰਾਜਾ ਅਮਰਿੰਦਰ ਸਿੰਘ ਦੇ ਵੜਿੰਗ ਦੀ ਵੀ ਸਟੇਟਮੈਂਟ ਕਿ ਕਹਿੰਦੇ aam aadmi party ਨੇ ਜੇ ਬਿੱਲ ਵਾਪਸ ਲਏ ਤੇ ਕਾਂਗਰਸ ਪਾਰਟੀ ਕਰਕੇ ਲਏ, ਉਹ ਕਹਿੰਦੇ ਬੀਜੇਪੀ ਦੇ ਡਰਾਮੇ ਕਰ ਰਹੀ ਹੈਗੀ ਆ। ਮਤਲਬ ਇਸ ਮਸਲੇ ਦੇ ਵਿੱਚ ਇਕੱਲੀ ਬੀਜੇਪੀ ਡਰਾਮੇ ਨਹੀਂ ਕਰ ਰਹੀ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਵਾਲੀ ਪਾਰਟੀ ਵੀ ਡਰਾਮੇ ਕਰ ਰਹੀ ਆ, ਉਹ ਅਕਾਲੀ ਦਲ ਵੀ ਡਰਾਮੇ ਕਰ ਰਿਹਾ ਹੈਗਾ, ਉਹ ਬੀਜੇਪੀ ਵੀ ਡਰਾਮੇ ਕਰ ਰਹੀ ਹੈ।
ਜੀ
ਪਰ ਨਿਰੋਲ ਰੂਪ ਦੇ ਵਿੱਚ ਜੇ ਖੇਤੀਬਾੜੀ ਜਿਹੜੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਜਿਹੜੀ ਵਾਪਸ ਲਈ ਆ, ਉਹ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨਾਂ ਕਰਕੇ ਹੋਈ ਆ, ਪੰਜਾਬ ਦੇ ਲੋਕਾਂ ਕਰਕੇ ਹੋਈ ਆ। ਲੋਕਾਂ ਦਾ ਗੁੱਸਾ ਹੀ ਸਰਕਾਰ ਨੂੰ ਪਤਾ ਲੱਗ ਗਿਆ ਸੀ ਕਿ ਇਹ ਜਿਹੜਾ ਸੀ ਲੈਂਡ ਪੂਲਿੰਗ ਜਿਹੜੀ ਜਬਰੀ ਲੋਕਾਂ ਦੀ ਜ਼ਮੀਨ ਲੈਣਾ ਚਾਹੁੰਦੇ ਆ, ਲੋਕੀ ਨਹੀਂ ਦੇਣਾ ਚਾਹੁੰਦੇ ਹੈਗੇ। ਉਸ ਤੋਂ ਬਾਅਦ ਜਿਹੜਾ ਪੋਲੀਟੀਕਲ ਪਾਰਟੀਆਂ ਨੇ ਆਪਣੇ ਆਪਣੇ ਜਿਹੜੇ ਨੇ ਉਹ ਡਫਲੀਆਂ ਜਿਹੜੀਆਂ ਵਾ ਉਹ ਵਜਾਉਣੀਆਂ ਸ਼ੁਰੂ ਕਰ ਦਿੱਤੀਆਂ।
ਅੱਜ ਦੀ ਇਸ ਰੈਲੀ ਵਿੱਚ ਇਕੱਲਾ ਲੈਂਡ ਪੂਲਿੰਗ ਨੂੰ ਲੈ ਕੇ ਹੀ ਗੱਲ ਹੋਈ ਜਾਂ ਫਿਰ ਲੀਡਰਾਂ ਨੇ, ਖਾਸ ਕਰਕੇ ਅਸ਼ਵਨੀ ਸ਼ਰਮਾ ਹੋਣ, ਸੁਨੀਲ ਜਾਖੜ ਹੋਣ ਜਾਂ ਰਵਨੀਤ ਬਿੱਟੂ ਹੋਣ, ਉਹਨਾਂ ਨੇ ਮੁੱਖ ਮੰਤਰੀ ਉੱਤੇ ਵੀ ਸ਼ਬਦੀ ਵਾਰ ਕੀਤਾ ਕਿਸੇ ਤਰ੍ਹਾਂ ਦਾ?
ਨਹੀਂ, ਉਹ ਸਾਰੇ ਜੋ ਜੋ ਉਹਨਾਂ ਨੂੰ ਮੌਕਾ ਮਿਲਿਆਗਾ ਉਹਨਾਂ ਨੇ ਸਾਰਿਆਂ ਨੇ ਗੱਲਾਂ ਕੀਤੀਆਂ ਨੇ। ਦੇਖੋ, ਇਹ ਗੱਲ ਤੇ ਇਹ ਹੈ ਕਿ ਸਿਆਸਤ ਦਾ ਹੀ ਮਸਲਾ ਨਾ ਸਭ ਤੋਂ ਵੱਡਾ ਇਹਦੇ ਵਿੱਚ ਮਸਲੇ, ਕਿਉਂਕਿ ਕਿਸਾਨਾਂ ਦੇ ਮੋਢੇ ਤੇ ਦਨਾਲੀਆਂ ਰੱਖੀਆਂ ਜਾ ਰਹੀਆਂ, ਉਹ ਬੀਜੇਪੀ ਵੀ ਰੱਖ ਰਹੀ ਹੈ, ਉਹ ਕਾਂਗਰਸ ਵੀ ਰੱਖ ਰਹੀ ਹੈ, ਉਹ ਵੀ ਸਾਰੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਉਹ ਰੱਖ ਰਹੀਆਂ ਹੈਗੀਆਂ।
ਜੀ
ਹੁਣ ਅੱਜ ਕਿਉਂਕਿ ਜਿੱਥੇ ਸੁਨੀਲ ਜਾਖੜ ਨੇ ਉੱਥੇ ਦੂਜੇ ਅਸ਼ਵਨੀ ਸ਼ਰਮਾ ਕਾਰਜਕਾਰੀ ਪ੍ਰਧਾਨ, ਉਹਨਾਂ ਨੂੰ ਮੌਕਾ ਲੱਗਾ ਤੇ ਉਹਨਾਂ ਨੇ ਵੀ ਟਿੱਪਣੀਆਂ ਕਰਤੀਆਂ। ਸਰਕਾਰ ਤੇ ਵੀ ਜਿਹੜੀ ਆ ਉਹ ਨਿਸ਼ਾਨੇ ਤੇ ਬੀਜੇਪੀ ਸਾਧ ਹੀ ਰਹੇ ਹੈਗੇ ਨੇ ਇਸ ਮਸਲੇ ਦੇ ਵਿੱਚ। ਜਦੋਂ ਤੱਕ ਤਰੁਣ ਚੁੱਘ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਕਿ ਪੰਜਾਬ ਦੇ ਕਿਸਾਨਾਂ ਦੀ ਇਤਿਹਾਸਕ ਜਿੱਤ ਆ, ਮਾਨ ਤੇ ਕੇਜਰੀਵਾਲ ਦੀ ਸਾਜ਼ਿਸ਼ ਨਾਕਾਮ ਹੋਈ ਆ, ਤੇ ਕਾਂਗਰਸ ਦੀ ਕਹਿੰਦੇ ਕਿ ਚੁੱਪੀ ਕਿਸਾਨਾਂ ਨਾਲ ਧੋਖਾ ਵਾ, ਤੇ ਕਿਸਾਨਾਂ ਦੀ ਜਿੱਤ ਤੇ ਭਾਜਪਾ ਦੀ ਆ ਜਿਹੜੀ ਉਹ ਫਤਿਹ ਰੈਲੀ ਸੀ। ਇਹ ਤਰੁਣ ਚੁੱਘ ਜਿਹੜੇ ਬੀਜੇਪੀ ਦੇ ਜਨਰਲ ਸੈਕਟਰੀ ਨੇ। ਅਗਰ ਜਿਹੜੀ ਗੱਲ ਕੀਤੀ ਜਾਵੇ ਅਸ਼ਵਨੀ ਸ਼ਰਮਾ ਦੀ ਗੱਲ ਕੀਤੀ ਜਾਵੇ ਤਾਂ ਉਹ ਕਹਿੰਦੇ ਕਿ ਜਿਹੜੀ ਅੱਜ ਬੀਜੇਪੀ ਦੀ ਕਿਸਾਨ ਮਜ਼ਦੂਰ ਫਤਿਹ ਰੈਲੀ ਆ, ਉਹ ਬੀਜੇਪੀ ਕਹਿੰਦੀ ਹੈਗੀ ਕਿ ਆਪ ਕਾਂਗਰਸ ਉੱਤੇ ਲੈਂਡ ਪੂਲਿੰਗ ਨੀਤੀ ਨਾਂ ਤੇ ਪੰਜਾਬੀਆਂ ਦੇ ਹਿੱਤ ਵੇਚਣ ਦੇ ਉਹਨਾਂ ਨੇ ਜਿਹੜੇ ਦੋਸ਼ ਲਗਾਏ ਨੇ। ਸੁਨੀਲ ਜਾਖੜ ਤੇ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਕੇਜਰੀਵਾਲ ਪੰਜਾਬ ਦੇ ਪ੍ਰੋਕਸੀ ਸੀਐਮ ਹਨ ਦੇ ਵਜੋਂ ਕੰਮ ਕਰ ਰਹੇ ਨੇ, ਤੇ ਕਹਿੰਦੇ ਕਿ ਲੋਕਾਂ ਨੇ ਵੋਟਾਂ ਤੇ bhagwant mann ਨੂੰ ਦਿੱਤੀਆਂ ਵਾ ਤੇ ਕੰਮ ਜਿਹੜੇ ਨੇ ਇੱਥੇ ਕੇਜਰੀਵਾਲ ਤੇ ਸਿਸੋਦੀਆ ਕਰ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਵਿੱਚ ਪੂਰੀ ਤਰ੍ਹਾਂ ਜਿਹੜਾ ਪ੍ਰਸ਼ਾਸਨ ਆ ਉਹ ਢਹਿ ਢੇਰੀ ਹੋ ਗਿਆ, ਤੇ ਉਹਨਾਂ ਕਿਹਾ ਕਿ ਬੀਜੇਪੀ ਹਰ ਪੰਜਾਬੀ ਦੀ ਆਵਾਜ਼ ਬਣੇਗੀ ਜਿਵੇਂ ਕਿਸਾਨਾਂ ਲਈ ਬਣੀ ਹੈ। ਤੇ ਰਾਜਪੁਰਾ ਰੈਲੀ 'ਚ ਬੀਜੇਪੀ ਨੇ ਆਪ ਦੀ ਕਿਸਾਨ ਵਿਰੋਧੀ ਜਿਹੜੀ ਲੈਂਡ ਪੂਲਿੰਗ ਨੀਤੀ ਦੀ ਹਾਰ ਦਾ ਉਹਨਾਂ ਨੇ ਜਸ਼ਨ ਵੀ ਮਨਾਇਆ। ਤੇ ਉਹਨੇ ਵੀ ਕਿਹਾ ਕਿ ਜਿਹੜੀ ਆ aam aadmi party ਦੀ ਜਿਹੜੀ ਸਰਕਾਰ ਦੀ ਜਿਹੜੀ ਮਿਆਦ ਪੁੱਗ ਗਈ ਆ, ਤੇ ਜਿਹੜੀ ਅਗਲੀ ਜਿਹੜੀ ਸਰਕਾਰ ਬਦਲਾਅ ਵਾਲੀ ਆ ਉਹ ਪੰਜਾਬ ਵਿੱਚ ਮੋਦੀ ਸਰਕਾਰ ਅਗਵਾਈ ਦੇ ਵਿੱਚ ਬਣੇਗੀ।
ਜੀ, ਬਹੁਤ ਸ਼ੁਕਰੀਆ ਜੀ।